ਹਾਂਜੀ ਬਾਈ, ਕੀ ਹਾਲ ਚਾਲ ਨੇ ਜੀ? ਹੋਰ ਘਰ ਪਰਿਵਾਰ ਬਾਈ, ਜਾਨਵਰ ਵਗੈਰਾ ਸਾਰਿਆਂ ਦੇ ਵਧੀਆ ਨੇ, ਵਾਹਿਗੁਰੂ ਕਿਰਪਾ ਕਰੇ। ਤੇ ਆ ਗਏ ਬਾਈ ਆਪਾਂ ਇੱਧਰਲੇ ਘਰੇ, ਤੇ ਇੱਧਰਲੇ ਘਰੇ ਆ ਗਏ। ਤੇ ਇੱਧਰਲੇ ਘਰੇ ਆਉਣ ਸਾਰ ਆਪਾਂ ਕਬੂਤਰ ਕੱਢ ਲਏ। ਊਂ ਤਾਂ ਟਾਈਮ ਤਾਂ 2 ਵਜੇ ਪਿਆ, ਧੁੱਪ ਬਹੁਤ ਆ। ਨਿੰਮੂ ਛੱਡ ਗਿਆ ਸੀ ਕਬੂਤਰ ਤਾਂ ਆਪਣੇ ਨਾ, ਸਾਡੇ ਕਹਿੰਦੇ ਦਾਣੇ ਪਾ ਗਿਆ ਸੀ ਅੰਦਰ, ਉਹ ਐਂ ਖੰਡਿਆ ਗਿਆ ਯਾਰ, ਗੰਦ ਜਿਹਾ ਪਾ ਗਿਆ। ਤੇ ਤਾਂ ਕਰਕੇ ਥੋੜ੍ਹਾ ਜਿਹਾ ਮੈਂ ਉਹ ਟਰੇ 'ਚ ਪਾਉਣਾ ਹੁੰਦਾ ਦਾਣੇ ਨਾ, ਉਹ ਪਈ ਆ ਟਰੇ, ਖਿੰਡਦੇ ਨਹੀਂ ਹੈਗੇ ਦਾਣੇ। ਤੇ ਹੁਣ ਖਿੰਡਣ ਜੇ ਕਰਕੇ ਉਹ ਹੋ ਗਿਆ। ਤੇ ਚੱਲ ਹੁਣ ਮੈਂ ਕਿਹਾ ਚੱਲ ਬਾਹਰੇ ਕੱਢ ਦੇਣਾ, ਨਾ ਤਾਂ ਖੁੱਡੇ 'ਚ ਹਵਾ ਜੀ ਲੱਗ ਜੂ ਹਨਾ ਵੀ, ਨਾਲੇ ਚੱਲ ਉਹ ਹੋ ਜੂਗਾ। ਤੇ ਹੁਣ ਬਾਈ ਮੈਂ ਇੱਕ ਤਾਂ ਲਾਉਣਾ ਰੰਗ ਕਬੂਤਰਾਂ ਦੇ, ਜੇ ਹਰਾ ਬਣਿਆ ਤਾਂ ਹਰਾ ਲਾ ਦਾਂਗੇ, ਨਹੀਂ ਗੁਲਾਬੀ ਰੰਗ ਲਾ ਦਾਂਗੇ। ਤੇ ਇੱਕ ਬਈ ਆਪਾਂ ਲਿਆਏ ਟਰਾਈਪੋਡ, ਹੁਣ ਲਾ ਕੇ ਤੇ ਵੀਡੀਓ ਬੜੇ ਸ਼ੂਟ ਕਰਨੇ। ਜਿਵੇਂ ਹੁਣ ਮੈਂ ਰੰਗ ਲਾਉਂਗਾ ਤਾਂ ਹੁਣ ਮੈਂ ਇਹ 'ਤੇ ਲਾ ਕੇ ਫੇਰ ਹੀ ਉਹ ਕਰੂੰਗਾ, ਸ਼ੂਟ ਕਰੂੰਗਾ ਵੀਡੀਓ। ਇਹ 'ਤੇ ਲਾਵਾਂਗੇ ਆਪਾਂ। ਤੇ ਆਪਣੇ ਅੰਦਰਲੇ ਕਬੂਤਰ ਵੀ ਭੁੱਖੇ ਨੇ, ਉਹਨਾਂ ਨੂੰ ਪਹਿਲਾਂ ਦਾਣੇ ਫੇਰ ਪਾਵਾਂਗੇ, ਪਹਿਲਾਂ ਰੰਗ ਰੁੰਗ ਲਾਵਾਂਗੇ ਤੇ ਰੰਗ ਰੁੰਗ ਲਾ ਕੇ ਫਿਰ ਕਰਦੇ ਹਾਂ। ਤੇ ਮੈਂ ਸੈੱਟ ਕਰ ਲਾਂ ਬਾਈ, ਨਾ ਰੰਗ ਤਿਆਰ ਕਰ ਲਾਂ, ਫਿਰ ਕਰਦੇ ਹਾਂ ਤੁਹਾਡੇ ਨਾਲ ਵੀਡੀਓ ਕੰਟੀਨਿਊ।
ਲਓ ਜੀ, ਇਹ 6 ਕਬੂਤਰ ਨੇ ਬਈ, ਛੇ ਦੇ ਛੇਆਂ ਨੂੰ ਰੰਗ ਲਾਤਾ ਆਪਾਂ। ਤੇ ਜਿਹੜਾ ਲਾਲ ਫਿਰਦਾ, ਇਹ ਤਾਂ ਕੱਛਾਂ ਕਰਤੀਆਂ ਦੋਨੇ ਗੁਲਾਬੀ, ਤੇ ਆਹ ਡੱਬੇ ਦੇ ਪੂੰਛ ਕਰਤੀ ਗੁਲਾਬੀ, ਤੇ ਆਹ ਲਾਲ ਸਿਰ ਦਾ ਪੋਟਾ ਗੁਲਾਬੀ ਤੇ ਪੂੰਛ ਗੁਲਾਬੀ, ਹਨਾ। ਤੇ ਜਿਹੜੀ ਖੱਟੀਆਂ ਦੀ ਕਬੂਤਰੀ ਆ, ਉਹਦੇ ਦੋਨੇ ਕਾਂਤਾਂ ਗੁਲਾਬੀ। ਤੇ ਜਿਹੜਾ ਕਾਲ ਅੱਖਾ ਕਬੂਤਰ ਆ ਵੱਡਾ, ਹਨਾ, ਕਾਲ ਅੱਖਾ ਬੱਚਾ ਚੱਲ ਆਪਣਾ, ਤੇ ਉਹਦਾ ਇੱਕ ਸਾਈਡ ਵਾਲਾ ਕਾਂਤ ਗੁਲਾਬੀ ਕਰਤੀ ਉਹਦੀ। ਤੇ ਹੁਣ ਜਿਹੜੀ ਪੱਠੀ ਆ ਬਈ ਉਹ, ਤੇ ਆਹ ਜਿਹੜਾ ਹਰੇ ਪੱਲੇ ਵਾਲਾ ਤੇ ਇਹਦੀ ਪੂੰਛ ਕਰੀ ਆ ਗੁਲਾਬੀ ਆਪਾਂ। ਤੇ ਹੁਣ ਜਿਹੜੀ ਪੱਠੀ ਹੈ, ਉਹਦੀ ਪੂੰਛ ਹਰੀ ਕਰਨੀ ਆ ਬਈ ਇੱਕ ਤਾਂ ਸਾਰੀ, ਹਨਾ। ਤੇ ਜਿਹੜਾ ਕਾਲ ਅੱਖਾ ਪੱਠਾ ਗਾ, ਉਹਦੇ ਕਰਨੇ ਨੇ ਆਪਾਂ ਪੋਟਾ ਹਰਾ ਕਰਨਾ ਬਸ ਉਹਦਾ। ਹਰੇ ਪੱਲੇ ਵਾਲੇ ਦੇ ਵਿੱਚ ਪੱਲੇ ਦੇ ਜਿਹੜਾ ਚਿੱਟਾ ਜਿਹਾ ਝਾੜ ਗਿਆ ਖੰਭ, ਉਹ ਖੰਭ ਉਹ ਕਰਨੇ, ਹਰੇ ਕਰਨੇ ਬਸ। ਹੋਰ ਕਿਸੇ ਕਬੂਤਰ ਦੇ ਕੋਈ ਰੰਗ ਨਹੀਂ ਲਾਉਣਾ ਇਹਨਾਂ 'ਚੋਂ, ਆਹ ਹਰਾ ਹਰਾ ਰੰਗ ਇਹਨਾਂ ਦੇ ਲਾਉਣਾ ਵਾ। ਤੇ ਜੇ ਆਹ ਕਾਲਾ ਜਿਹੜਾ ਡੱਬਾ ਬੱਚਾ, ਇਹਦੀ ਕਾਂਤ ਕੂੰਤ ਹਰੀ ਕਰ ਦਾਂਗੇ ਜੇ ਕਰਨੀ ਪਈ ਤਾਂ, ਨਹੀਂ ਆਹ ਲੋੜ ਨਹੀਂ ਹੈਗੀ। ਤੇ ਦੇਖਦਾ ਮੈਂ, ਕਲਿੱਪਾਂ ਜਿਹੀਆਂ ਕਰੀਆਂ ਤਾਂ ਹੈਗੀਆਂ ਨੇ, 6 ਵਜੇ ਰਹੀਆਂ ਹੋਣੀਆਂ ਤਾਂ ਤੁਹਾਨੂੰ ਲਾ ਦੂੰਗਾ। ਤੇ ਪਾਣੀ ਭਰਤਾ ਇਹਨਾਂ ਨੂੰ ਬਈ, ਤੇ ਦਾਣੇ ਪਾ ਤੇ। ਭੁੱਖੇ ਤੀਗੇ ਕਬੂਤਰ, ਤੇ ਕੱਲ੍ਹ ਪਾ ਕੇ ਗਿਆ ਸੀਗਾ 2 ਕੁ ਵਜੇ, ਹੁਣ ਅੱਜ 2 ਵਜੇ ਪਾਏ ਨੇ, 12 ਘੰਟਿਆਂ ਬਾਅਦ ਹੀ ਪਾਏ ਨੇ। ਦੂਜੇ ਮੈਂ ਛੱਡਤੇ ਸੀਗੇ ਬਾਹਰੇ, ਗੇੜੇ ਗੂੜੇ ਦਿੱਤੇ ਉਹਨਾਂ ਨੇ ਵਧੀਆ। ਹੁਣ ਮੈਂ ਅੰਦਰ ਬੰਦ ਕਰਤੇ, ਉਹਨਾਂ ਨੂੰ ਵੀ ਸ਼ਾਮ ਨੂੰ ਕੱਢੂੰਗਾ। ਤੇ ਇਹਨਾਂ ਨੂੰ ਖਾ ਲੈਣ ਦੇ ਬਈ ਦਾਣੇ, ਕਰਦੇ ਆਪਾਂ ਵੀਡੀਓ ਕੰਟੀਨਿਊ ਫਿਰ। ਕੋਈ ਜੀ ਬਈ, ਹੱਥਾਂ ਦੇ ਹੋ ਗਏ 4:30, ਤੇ ਹੁਣ ਉਹਨਾਂ ਨੂੰ ਆਪਾਂ ਦਾਣੇ ਪਾ ਦਈਏ। ਸਾਰੇ ਆ ਕੇ ਦਾਣੇ ਖਾ ਲੈਣ ਦੇ। ਤੇ ਪਾਣੀ ਪੂਣੀ ਤਾਂ ਇਹਨਾਂ ਨੂੰ ਭਰਿਆ ਹੋਇਆ ਪਹਿਲਾਂ ਹੀ। ਤੇ ਹੁਣ ਦਾਣੇ ਦਾਣੇ ਪਾ ਦਿੰਦੇ ਆ, ਤੇ ਆਪਾਂ ਵੀ ਬਹਿ ਜਾਂਗੇ ਉੱਥੇ ਇੱਟ ਤੇ। ਚੱਕੋ ਛਕੋ ਭਾਈ ਦਾਣੇ। ਚੱਕੋ, ਆ ਗਏ ਸਾਰੇ। ਚੱਕੋ, ਲੱਗ ਗਏ ਖਾਣ ਦਾਣੇ। ਉਹ ਤੜਕੇ ਮੈਂ ਇਕੱਠੇ ਜਿਹੇ ਕਰਕੇ ਉੱਥੇ ਹੀ ਸਿੱਟਤੇ ਸੀਗੇ, ਉਹ ਨਿੰਮੋ ਆਈਂ ਖੰਡਿਆ ਗਿਆ ਉਹ 'ਚ, ਤੇ ਤਾਂ ਕਰਕੇ ਟਰੇ 'ਚ ਨਹੀਂ ਪਾ ਕੇ ਗਿਆ, ਤੇ ਮੈਂ ਆਈਂ ਉਹ ਕਰਤੇ। ਹੁਣ ਇਹ ਖਾ ਲੈਣਗੇ, ਚੱਲ ਬਹਾਨੇ ਨਾਲ ਤਾਂ ਸਾਰੇ। ਜਬ ਜਬ ਦੇ ਦੇਣਗੇ ਬਾਈ।
ਤੇ ਬਸ ਇਹਨਾਂ ਨੂੰ ਕਰਕੇ ਪਾ ਕੇ ਦਾਣੇ ਕਰਕੇ ਬੰਦ ਚੱਲਦੇ ਆ ਬਸ। ਉਹਦਾ ਨਹਾ ਕੇ ਦੇਖਦੇ ਹਾਂ ਕੀ ਕਰਨਾ ਹੈ। 4 ਵੱਜ ਗਏ, 4:30, ਦੁੱਧ ਦੱਧ ਪਾ ਕੇ ਫਿਰ ਦੇਖਾਂਗੇ ਕੀ ਕਰਨਾ ਨਹਾ ਕੇ। ਮਾਰ ਪਾਣੀ। ਤੇ ਬਸ ਬੱਚੇ ਸਭ ਵਧੀਆ ਹੋ ਰਹੇ ਨੇ ਬੱਚੇ। ਬਹੁਤ ਤੋਂ ਬਾਅਦ ਇਹਨਾਂ ਚੋਂ ਆਹ ਰੋਜ਼ਾ ਜਿਹਾ ਦੇ ਦਾਂਗੇ ਉਹਨੂੰ, ਹੈਪੀ ਨੂੰ ਮੋੜ ਦਾਂਗੇ ਜਿੱਤਲਾ ਜਾ ਹੈਪੀ ਦਾ। ਤੇ ਜਿਹੜਾ ਆਹ ਚਿੱਤਰੀ ਨਾਲ ਕਬੂਤਰ ਲੱਗਾ ਹੋਇਆ ਚਿੱਟੀਆਂ ਦਾ, ਉਹ ਬੋਦੀ ਵਾਲੇ ਨਾਲ ਲਾ ਦਾਂਗੇ। ਤੇ ਬੋਦੀ ਵਾਲੇ ਨਾਲ ਆਹ ਚਿਤਲੀ ਇੱਧਰ ਕੱਢ ਲਾਂਗੇ ਅੱਡ। ਬਸ ਉਹਦਾ ਇਹ ਘਟਾ ਦਾਂਗੇ, ਜੋੜੀਆਂ ਤਿੰਨ ਰੱਖ ਲਾਂਗੇ। ਤਾਂ ਕਰਕੇ ਆ ਕੇ ਖੁੱਡਾ ਸਾਫ਼ ਕਰਿਆ ਬਈ, ਬਿੱਠਾਂ ਬੁੱਠਾਂ ਜਾਂ ਬਾਹਲੀ ਆ ਸਮੈਲ ਜੀ ਆ ਰਹੀ ਸੀ ਖੁੱਡੇ 'ਚੋਂ, ਤੇ ਉਹਦੇ ਕਰਕੇ ਉਹ ਸਾਫ਼ ਕਰਕੇ ਚੱਕੀਆਂ ਬਿੱਠਾਂ ਬੁੱਠਾਂ ਜਿਹੀਆਂ। ਤੇ ਬਾਕੀ ਊਂ ਬਚੇ ਆਪਣੇ ਜਿਹੜੇ ਸੈੱਟ ਨੇ ਹੁਣ। ਤੇ ਇਹਦਾ ਬੋਦੀ ਵਾਲੇ ਦਾ ਵੀ ਇੱਕ ਦੂਜਾ ਬੱਚਾ ਮਰ ਗਿਆ ਸੀ, ਪਹਿਲਾਂ ਇਹਨੇ ਕੱਢਿਆ ਹੀ ਨਹੀਂ ਸੀ, ਹੁਣ ਇਹਨੇ ਕੱਢ ਲਿਆ ਸੀਗਾ, ਹੁਣ ਉਹ ਮਰ ਗਿਆ। ਚਲ ਆਪਾਂ ਪਤਾ ਨਹੀਂ ਦੇਖਭਾਲ ਨਹੀਂ ਯਾਰ, ਪਤਾ ਨਹੀਂ ਕੀ ਸਿਸਟਮ ਜਿਹਾ ਹੋ ਗਿਆ ਮੈਨੂੰ ਵੀ ਐਡਾ ਵੀ, ਪਰ ਉਹ ਬਚਿਆ ਨਹੀਂ ਹੈਗਾ। ਕਹਿਣ ਦਾ ਮਤਲਬ ਇਹਨਾਂ ਨੂੰ ਕਣਕ ਥੋੜ੍ਹੀ ਜਿਹੀ ਹੋਰ ਪਾ ਦਈਏ ਬਈ, ਕਿਉਂ ਘੱਟ ਤੀ ਬੱਚਿਆਂ ਨੂੰ ਚੋਗਾ ਦੇਣਾ, ਵੱਡੇ ਹੋ ਰਹੇ ਨੇ ਬੱਚੇ, ਖੁਰਾਕ ਪੂਰੀ ਮੰਗਦੇ ਨੇ ਹੁਣ। ਉਹ ਚਿੱਟੀਆਂ ਦੀ ਵਾਲੀ ਦਾ ਬੱਚਾ ਤਾਂ ਵੱਡਾ ਹੋ ਗਿਆ, ਚੀਨੇ ਜਿਹੇ ਨੇ ਇਹਨੇ ਚਿੱਟੀਆਂ ਦੇ ਵਾਲੇ ਨੇ ਬੱਚੇ ਦੋਨੇ ਕਰਕੇ ਬੱਚੇ ਛੋਟੇ ਲੱਗਦੇ ਨੇ, ਉਹ ਉਹਦੇ ਇੱਕ ਬੱਚਾ ਤੇ ਤਾਂ ਕਰਕੇ ਉਹ ਵੱਡਾ ਲੱਗਦਾ। 2 ਦਿਨ ਹੋ ਗਏ ਥੋੜ੍ਹਾ ਜਿਹਾ ਸਿਸਟਮ ਜਿਹਾ ਹਿੱਲਿਆ ਪਿਆ, ਸ਼ਡਿਊਲ ਜੇ ਕਰਕੇ ਵੀਡੀਓ ਪੂਰੀ ਨਹੀਂ ਆ ਰਹੀ, ਵੀ ਬਣ ਨਹੀਂ ਰਹੀ, ਕਹਿਣ ਦਾ ਮਤਲਬ ਵੀਡੀਓ, ਤਾਂ ਕਰਕੇ ਅਜੇ ਥੋੜ੍ਹਾ ਚੱਕਰ ਆ ਬਾਈ। ਵੀਡੀਓ ਕੋਈ ਗੱਲ ਨਹੀਂ, ਆਪਾਂ ਵੱਡੀ ਓ ਪਾਇਆ ਕਰਾਂਗੇ, ਕੋਈ ਦਿੱਕਤ ਨਹੀਂ, ਇੰਨੀ ਕੋਈ ਪ੍ਰੋਬਲਮ ਨਹੀਂ। ਤੇ ਤੜਕੇ ਕਬੂਤਰ ਵੀ ਕੱਢਾਂਗੇ ਬਾਹਰੇ, ਉਡਾਵਾਂਗੇ ਤੜਕੇ ਬੱਚੇ ਬੁਚੇ ਜੇ, ਚਾਰੇ ਬੱਚੇ ਜੇ ਦੇਖਾਂਗੇ ਛੱਡ ਕੇ। ਬਹੁਤ ਦਿਨ ਹੋ ਗਏ ਯਾਰ ਬੰਦ ਕਰ ਰੱਖੇ ਨੇ, ਇਹਨਾਂ ਨੂੰ ਵੀ ਉਡਾਵਾਂਗੇ।
ਬਹੁਤ ਨੇ, ਮਤਲਬ ਇੱਕ ਮੈਂ ਹੁਣ ਬਸ ਐਂ ਮੰਨ ਕੇ ਚਲੋ ਬਈ 4 ਕੁ ਬਚੇ, 5 ਕੁ ਬਚੇ, 5 6 ਕੁ ਬਚੇ ਲਾ ਲਓ ਚੱਲ ਹੈ ਨਾ, ਵੀ 6-7 ਬੱਚੇ ਹੋਰ ਕਢਾਵਾਂਗੇ ਬਸ, ਉਹ ਤੋਂ ਬਾਅਦ ਬੰਦ ਕਰ ਦਾਂਗੇ। ਇੱਕ ਇੱਕ ਝੋਲੀ ਹੋਰ ਲਾਵਾਂਗੇ ਸਾਰਿਆਂ ਦੀ ਇਹਨਾਂ ਦੀ, ਉਹ ਤੋਂ ਬਾਅਦ ਬੰਦ। ਬਾਹਲੇ ਵੀ ਕੀ ਕਰਨੇ ਨੇ ਆਪਾਂ, ਉਹਦਾ ਜਿੰਨੇ ਜਿਹਦੇ ਹੋਣਗੇ ਮੋੜ ਦਾਂਗੇ। ਉਹ ਉਹਦੇ ਲਈ ਆਹ ਖੱਟੀਆਂ ਦਾ ਕਬੂਤਰ ਜਿਹਦੇ ਨਾਲ ਮੋਜੀ ਕਬੂਤਰ ਇਹ ਮੋੜਨੀ ਆ। ਅਤੇ ਆਹ ਚੀਲੇ ਕਬੂਤਰ ਵਾਲੀ ਜੋੜੀ ਰਹਿ ਕਾ ਕੇ ਕਬੂਤਰ ਚਿੱਠਾ ਲੱਗੀ ਹੋਈ, ਬਸ ਇਹ ਰਹਿ ਜੂਗੀ, ਬਾਕੀ ਸਭ ਵਾਪਸ ਕਰ ਦਾਂਗੇ। ਅਤੇ ਜਾਂ ਚਿਤਲੀ ਜੀ ਆ, ਇਹ ਰੱਖ ਲਾਂਗੇ, ਨਿੰਮੂ ਕਹਿੰਦਾ ਰੱਖ ਲਈ, ਮੈਨੂੰ ਐਂ ਤੀ ਮੈਂ ਚੱਲ ਦੇ ਦਾਂਗੇ ਯਾਰ, ਕਿਸੇ ਨੂੰ ਲੋੜ ਪਊ ਮਿੱਤਰ ਪਿਆਰੇ ਨੂੰ ਉਹਨੂੰ ਦੇ ਦਾਂਗੇ ਆਪਾਂ ਵੀ ਕੀ ਕਰਨੀ ਆ। ਦੇਖਦੇ ਹਾਂ ਬਾਕੀ, ਹਲੇ ਕੁਝ ਨਹੀਂ ਕਹਿ ਸਕਦੇ ਯਾਰ ਐਵੇਂ ਨਾ। ਅਤੇ ਬਹੁਤ ਠੀਕ ਆ ਬਾਈ, ਦਾਣੇ ਦੂਣੇ ਨੇ ਲੈ ਖਾ। ਹੁਣ ਤਾਂ ਬਸ ਵੀਡੀਓ the and ਕਰਦੇ ਹਾਂ। ਅੱਜ ਕਬੂਤਰ ਕਬਾਤਰ ਵੀ ਨਹੀਂ ਬਿਠਾਏ ਗਏ ਛਾਤਰੀ 'ਤੇ, ਬੰਨਿਆ ਸੀਗਾ ਇੱਕ ਉਹ ਰੰਗ ਜਿਹਾ ਲਾ ਕੇ ਬਸ ਉੱਧਰ ਬੰਨਿਆ ਨਹੀਂ ਤਾਂ ਕਰਕੇ। ਅਤੇ ਬਹੁਤ ਠੀਕ ਹੈ। ਜੇ ਵੀਡੀਓ ਵਧੀਆ ਲੱਗਦੀ ਆ ਬਈ ਲਾਈਕ ਕਰੋ ਨਾ, ਕਮੈਂਟ ਕਰੋ ਯਾਰ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਅਤੇ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਓ। ਅਤੇ ਬਸ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ 'ਤੇ ਨਵੇਂ ਟੋਪਿਕ 'ਤੇ। ਅਤੇ ਬਸ ਹੁਣ ਆਪਣੇ ਕਬੂਤਰ ਆਪ ਹੀ ਜਾਈ ਜਾਂਦੇ ਨੇ ਅੰਦਰ ਦਾਣੇ ਖਾ ਖਾ ਕੇ। ਇਹ ਵੀ ਵਧੀਆ ਸਿਸਟਮ ਆ, ਚੱਲ ਬਾਹਰੇ ਨਾ ਕਬੂਤਰ ਊਂ ਚੁਗ ਲੈਂਦਾ, ਬੱਚਿਆਂ ਨੂੰ ਵਧੀਆ ਗਰੋਥ ਬਣਦੀ ਹੈ। ਅਤੇ ਮਿਲਦੇ ਹਾਂ ਬਈ ਕੱਲ੍ਹ ਨੂੰ ਆਪਾਂ।